ਸੂਰਤ Punjab ਵਿੱਚ ਆਪ ਦਾ ਸਵਾਗਤ ਹੈ। ਭਾਰਤ ਦੀ ਆਨ, ਬਾਨ ਅਤੇ ਸ਼ਾਨ ਦੇ ਲਈ ਭਾਰਤੀ ਫੌਜ ਦੇ ਜਵਾਨ ਦੇਸ਼ ਦੀਆਂ ਵੱਖ-ਵੱਖ ਸਰਹੱਦਾਂ ਉੱਤੇ ਦਿਨ ਰਾਤ ਡਿਊਟੀ ਕਰਦੇ ਹਨ, ਪਰ ਜਦੋਂ ਕੋਈ ਜਵਾਨ ਡਿਊਟੀ ਦੇ ਉੱਤੇ ਸ਼ਹਾਦਤ ਦਾ ਜਾਮ ਪੀ ਜਾਂਦਾ ਹੈ ਤਾਂ ਪਿੱਛੇ ਉਸਦੇ ਪਰਿਵਾਰ ਦਾ ਵਿਰਲਾਪ ਹਰ ਇੱਕ ਨੂੰ ਝੰਜੋੜ ਕੇ ਰੱਖ ਦਿੰਦਾ ਹੈ। ਭਾਰਤੀ ਫੌਜ ਦੀ ਯੂਨਿਟ 15 ਵਿੱਚ ਤੈਨਾਤ ਹਵਲਦਾਰ ਲਖਵਿੰਦਰ ਸਿੰਘ, ਜੋ ਕਿ ਅਸਮ ਦੇ ਵਿੱਚ ਆਪਣੀ ਡਿਊਟੀ ਨਿਭਾ ਰਹੇ ਸਨ, ਕੱਲ੍ਹ ਤੜਕਸਾਰ ਡਿਊਟੀ ਕਰਦੇ ਹੋਏ ਉਹ ਸ਼ਹਾਦਤ ਦਾ ਜਾਮ ਪੀ ਗਏ, ਜਿਨ੍ਹਾਂ ਦਾ ਪਾਰਥਿਵ ਸਰੀਰ ਅੱਜ ਉਹਨਾਂ ਦੇ ਜੱਦੀ ਪਿੰਡ ਕਸਬਾ ਮਹਿਤਾ ਵਿਖੇ ਲਿਆਂਦਾ ਗਿਆ, ਜਿੱਥੇ ਫੌਜੀ ਟੁਕੜੀਆਂ ਵੱਲੋਂ ਉਹਨਾਂ ਨੂੰ ਸਲਾਮੀ ਭੇਟ ਕੀਤੀ ਗਈ।
ਮੈਨੂੰ ਬਹੁਤ ਜ਼ਿਆਦਾ ਮਾਣ ਆ ਉਹਨਾਂ ਦੇ ਉੱਤੇ ਵੀ ਉਹਨਾਂ ਦੇਸ਼ ਦੀ ਖਾਤਰ ਜਾਨ ਦਿੱਤੀ ਆ। ਪਰ ਅਸੀਂ ਬਹੁਤ ਗਰੀਬ ਪਰਿਵਾਰ ਤੋਂ ਸੀ, ਬਹੁਤ ਗਰੀਬੀ ਦੇ ਵਿੱਚ ਉਹਨਾਂ ਨੇ ਕਠਨ ਕਰ ਕਰਕੇ ਫਿਰ ਉਹਨਾਂ ਨੇ ਆਰਮੀ ਜੁਆਇਨ ਕੀਤੀ ਸੀਗੀ। ਪਰ ਬਹੁਤ ਮਾਣ ਆ ਮੈਨੂੰ ਮੇਰੇ ਪਤੀ ਤੇ ਵੀ ਉਹਨਾਂ ਦੇਸ਼ ਦੀ ਖਾਤਰ ਜਾਨ ਦਿੱਤੀ ਅੱਜ।
ਕਦੋਂ ਪਤਾ ਲੱਗਾ ਤੁਹਾਨੂੰ ਕਿ ਉਹਨਾਂ ਦੀ ਡੈਥ ਹੋ ਗਈ ਹੈ?
ਉਹਨਾਂ ਦੀ ਡੈਥ ਕਿਤੇ ਸਵੇਰ 4:30, 5 ਵਜੇ ਦੇ ਵਿੱਚ ਹੋ ਗਈ ਸੀ, ਪਰ ਮੈਨੂੰ ਇਹਨਾਂ ਨੇ 10, 10:30 ਵਜੇ ਤੱਕ ਦੱਸਿਆ, ਮੈਨੂੰ ਕੁਛ ਨਹੀਂ ਸੀ ਦੱਸਿਆ। ਮੇਰੇ ਪਾਪਾ ਨੂੰ ਕਾਲ ਆਈ ਸੀ, ਮੇਰੀ ਰਾਤ 12 ਵਜੇ ਤੱਕ ਗੱਲ ਹੋਈ ਉਹਨਾਂ ਨਾਲ, 1 ਘੰਟਾ ਅਸੀਂ ਗੱਲਾਂ ਕੀਤੀਆਂ 12 ਵਜੇ ਤੱਕ। ਮੈਨੂੰ ਕਹਿੰਦੇ ਸਵੇਰ 5 ਵਜੇ ਫੋਨ ਕਰਕੇ, ਮਤਲਬ ਕਾਲ ਕਰੂੰਗਾ, ਬੱਚਿਆਂ ਨੂੰ ਰੈਡੀ ਕਰਿਓ, ਜਗਾਊਂਗਾ। 5 ਵਜੇ ਕੋਈ ਕਾਲ ਨਹੀਂ ਆਈ ਉਹਨਾਂ ਦੀ।
ਬੱਚੇ ਦੋ ਨੇ ਜੀ?
ਹਾਂਜੀ, ਬੇਟੀ ਆ 11, 11.5 ਸਾਲ ਦੀ, ਬੇਟਾ ਆ 13.5 ਸਾਲ ਦਾ।
ਫਖਰ ਮਹਿਸੂਸ ਕਰਦੇ ਹੋ ਆਪਣੇ ਪਤੀ ਦੇ ਉੱਪਰ?
ਹਾਂਜੀ, ਮੈਨੂੰ ਬਹੁਤ ਜ਼ਿਆਦਾ ਫਖਰ ਆ ਵੀ ਉਹਨਾਂ ਦੇਸ਼ ਦੀ ਖਾਤਰ ਜਾਨ ਦਿੱਤੀ ਆ।
ਸਰਕਾਰ ਨੂੰ ਕੁਝ ਕਹਿਣਾ ਚਾਹੋਗੇ, ਕੋਈ ਡਿਮਾਂਡ?
ਸਰਕਾਰ ਨੂੰ ਮੇਰੀ ਇਹੀ ਰਿਕੁਐਸਟ ਵਾ, ਮੇਰੇ ਪਤੀ ਦਾ ਇੱਕ ਹੀ ਸੁਪਨਾ ਸੀ ਵੀ ਮੇਰੇ ਬੱਚੇ ਆਰਮੀ ਦੇ ਵਿੱਚ ਅਫਸਰ ਲੱਗਣ। ਬਸ ਮੈਨੂੰ ਇਹੀ ਸੁਪਨਾ ਮੇਰੇ ਪਤੀ ਦਾ ਪੂਰਾ ਕਰਨਾ। ਮੇਰਾ ਬੇਟਾ ਉਹਨਾਂ ਦੀ ਜਗ੍ਹਾ ਤੇ ਮਤਲਬ ਆਰਮੀ ਜੁਆਇਨ ਕਰੇ ਤੇ ਉਹਨਾਂ ਦੀ ਜਗ੍ਹਾ ਤੇ ਡਿਊਟੀਆਂ ਕਰੇ।
ਅੱਜ ਪਰਿਵਾਰ ਬਹੁਤ ਔਖੇ ਸਮੇਂ ਦੇ ਵਿੱਚੋਂ ਗੁਜ਼ਰ ਰਿਹਾ ਹੈ। ਤੁਸੀਂ ਦੇਖ ਰਹੇ ਹੋ, ਬੱਚੇ ਛੋਟੇ ਆ ਅਜੇ। ਭੈਣ ਜੀ ਸਾਡੇ ਵਰਿੰਦਰ ਬੜੇ ਦੁੱਖ ਦੇ ਵਿੱਚ ਨੇ, ਸਦਮੇ ਦੇ ਵਿੱਚ ਨੇ। ਬੱਚੀ ਆ ਜਸਮੀਨ, ਅਜੇ ਛੇਵੀਂ ਜਮਾਤ ਦੇ ਵਿੱਚ ਪੜ੍ਹ ਰਹੀ ਆ, ਬੇਟਾ ਲਵਪ੍ਰੀਤ ਆ, ਮਾਤਾ ਉਹਨਾਂ ਦੇ ਸਰਦਾਰਨੀ ਮਨਜੀਤ ਕੌਰ। ਦੇਖੋ, ਬੜਾ ਔਖਾ ਸਮਾਂ ਹੁੰਦਾ, ਕਠਿਨ ਸਮਾਂ ਹੁੰਦਾ ਜਦੋਂ ਬੱਚੇ ਨੂੰ ਜੰਮ ਕੇ, ਪਾਲ ਕੇ, ਵੱਡਾ ਕਰਕੇ ਕਿਸੇ ਮੁਕਾਮ ਤੇ ਪਹੁੰਚਾਇਆ ਹੋਵੇ ਤੇ ਇਹੋ ਜਿਹੇ ਹਾਲਾਤ ਦੇ ਵਿੱਚ ਜਿਹੜਾ ਆ ਉਹ ਪਰਿਵਾਰ ਇਸ ਵੇਲੇ ਪੂਰੀ ਸਦਮੇ 'ਚ ਆ, ਮੁਸ਼ਕਲ ਦੇ ਵਿੱਚ ਆ। ਅੱਜ ਸਾਡੀ ਫੌਜ ਦੀ ਟੁਕੜੀ, ਪੂਰੀ ਟੀਮ ਜਿਹੜੀ ਆ ਕੇ ਸਰਕਾਰੀ ਸਨਮਾਨਾਂ ਦੇ ਨਾਲ ਅੰਤਮ ਸੰਸਕਾਰ ਜਿਹੜਾ ਹੈ ਉਹ ਕੀਤਾ ਹੈ। ਸੋ ਮੇਰਾ ਆਪਦਾ ਪਰਿਵਾਰ ਆ ਇਹ, ਹਲਕਾ ਤੇ ਚਲੋ ਹੈ ਹੀ ਆ, ਮੇਰੇ ਮਤਲਬ ਨਿੱਜੀ ਇਹਨਾਂ ਦੇ ਸੰਬੰਧ ਨੇ, ਮੇਰਾ ਆਪਣਾ ਪਰਿਵਾਰ ਆ। ਸੋ ਮੈਨੂੰ ਬਹੁਤ ਇਸ ਗੱਲ ਦੀ ਦੁੱਖ ਲੱਗਿਆ ਹੈ ਕਿ ਇੱਕ ਇਹੋ ਜਿਹੇ ਹਾਲਾਤ ਦੇ ਵਿੱਚ ਜਦੋਂ ਅਸੀਂ ਅਜੇ ਪਰਿਵਾਰ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਸਾਂਭਣੀਆਂ ਸੀਗੀਆਂ, ਵੈਸੇ ਵੀ ਬੜੇ ਸਿੰਸੀਅਰ ਸੀਗੇ, ਹਰ ਰੋਜ਼ ਆਪਣੇ ਘਰ ਦੇ ਵਿੱਚ ਬੱਚਿਆਂ ਬਾਰੇ, ਪਿੰਡ ਬਾਰੇ ਜਾਣਕਾਰੀ ਪ੍ਰਾਪਤ ਕਰਦੇ ਸੀਗੇ। ਸੋ ਦੇਸ਼ ਦੇ ਵਾਸਤੇ ਸ਼ਹੀਦ ਹੋਣਾ, ਆਪਣੀ ਜ਼ਿੰਦਗੀ ਜਿਹੜੀ ਆ ਕੌਮ ਦੇ ਲੇਖੇ ਲਾਉਣੀ, ਦੇਸ਼ ਦੇ ਲੇਖੇ ਲਾਉਣੀ, ਇਹ ਵੀ ਕਿਸੇ ਕਿਸੇ ਦੇ ਹਿੱਸੇ ਆਉਂਦਾ ਹੈ। ਇਹ ਕੁਦਰਤ ਦੇ ਨਿਜ਼ਮ ਨੇ, ਪਰਮਾਤਮਾ ਦੇ ਨਿਜ਼ਮ ਨੇ। ਸੋ ਉਹਨਾਂ ਨੇ ਆਪਣੀ ਜ਼ਿੰਦਗੀ ਦੇਸ਼ ਦੇ ਲੇਖੇ ਲਾਈ ਹੈ। ਆਪਣੇ ਪਰਿਵਾਰ ਨੂੰ ਵੀ ਵਧੀਆ ਸਾਂਭ ਕੇ ਆਪਣੇ ਪਿੰਡ ਨੂੰ, ਆਪਣੇ ਸਮਾਜ ਨੂੰ ਵਧੀਆ ਹੀ ਰਾਹ ਦਰਸਾਇਆ ਹੈ। ਸੋ ਅਸੀਂ ਪੰਜਾਬ ਸਰਕਾਰ ਵੱਲੋਂ ਬਹੁਤ ਜਲਦ ਜੋ ਵੀ, ਦੇਖੋ, ਇਹੋ ਜਿਹੇ ਘਾਟੇ ਕਦੀ ਪੂਰੇ ਨਹੀਂ ਹੋ ਸਕਦੇ। ਕੋਈ ਮਤਲਬ ਆਰਥਿਕ ਮਦਦ ਜਿਹੜੀ ਹੁੰਦੀ ਹੈ ਨਾ, ਉਹ ਪਰਿਵਾਰ ਨੂੰ ਥੋੜ੍ਹਾ ਬਹੁਤਾ ਸਟੇਬਲ ਕਰਨ ਵਾਸਤੇ ਹੁੰਦੀ ਹੈ। ਜੇ ਕੁਝ ਕਹੀਏ ਵੀ ਸਾਰਾ ਕੁਝ ਉਹ ਹੋ ਸਕਦਾ, ਉਹ ਤਾਂ ਹੁੰਦਾ ਨਹੀਂ। ਸੋ ਅਸੀਂ ਜੋ ਵੀ ਸਨਮਾਨ ਰਾਸ਼ੀ ਜਿਸ ਤਰ੍ਹਾਂ ਵੀ ਹੋਊਗਾ, ਅਸੀਂ ਬਹੁਤ ਜਲਦ ਪਰਿਵਾਰ ਨੂੰ ਜਿਹੜਾ ਹੈ ਮੁਹੱਈਆ ਕਰਾਂ। ਆਪਣੇ ਵੱਲੋਂ ਨਿੱਜੀ ਤੌਰ ਤੇ ਵੀ, ਸਾਡੀ ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਵੱਲੋਂ, ਮਾਨਯੋਗ ਮੁੱਖ ਮੰਤਰੀ ਪੰਜਾਬ, ਉਹਨਾਂ ਵੱਲੋਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਆਇਆ ਔਰ ਜਿਸ ਤਰ੍ਹਾਂ ਦੀ ਵੀ ਕੋਈ ਮਦਦ ਦੀ ਲੋੜ ਹੈ ਇਸ ਪਰਿਵਾਰ ਨੂੰ, ਪੰਜਾਬ ਸਰਕਾਰ, ਅਸੀਂ ਖੁਦ ਨਿੱਜੀ ਤੌਰ ਤੇ ਹਮੇਸ਼ਾ ਪਰਿਵਾਰ ਦੇ ਨਾਲ ਹਾਂ।